ਹੈਂ ਤੇ ਕਦੋਂ ਕਰਨਾ ਤੇਰੇ ਕੁੱਟ ਪਵੇ ਨਹੀਂ ਨਹੀਂ ਮਾਰ ਲਈ ਇੱਕ ਅੱਦਾ ਹੈ ਨਹੀਂ ਨਹੀਂ ਕੀ ਖਾਦਾ ਅੱਜ ਤੇ ਇਹ ਕਰਨੀ ਆਟਾ ਨਹੀਂ ਹੈ ਦਾ ਕਿ ਹੈ ਹੈ ਤੇ ਆਟਾ ਨਹੀਂ ਹੈ ਦਾ ਇਹ ਰੋਟਾ ਨਹੀਂ ਸੀਗਾ ਹਏ ਭੁੱਖ ਆਇਆ ਸੇਕਲ ਦੋਸਤੋ ਅਕਸਰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਨੇ ਇਹਨਾਂ ਦੇ ਵਿੱਚੋਂ ਅਕਸਰ ਇਹ ਵੀਡੀਓਜ਼ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਦੀਆਂ ਨੇ ਤੇ ਬਹੁਤ ਸਾਰੀਆਂ ਵੀਡੀਓਜ਼ ਵਿੱਚ ਅਜਹੀਆਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਲੋਕਾਂ ਨੂੰ ਭਾਵਕ ਕਰ ਦਿੰਦੀਆਂ ਨੇ ਉਹਨਾਂ ਦੀ ਅੱਖ ਵੀ ਨਮ ਕਰ ਦਿੰਦੀਆਂ ਨੇ ਤੇ ਇਸੇ ਤਰ੍ਹਾਂ ਹੀ ਕੱਲ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜੋ ਕਿ ਇੱਕ ਨਿੱਕੇ ਜਿਹੇ ਬੱਚੇ ਦੀ ਹੈ ਜੋ ਕਿ ਸਕੂਲ ਟਾਈਮ ਉਸ ਦੇ ਟੀਚਰ ਵੱਲੋਂ ਬਣਾਈ ਗਈ ਹੈ ਜਿਸ ਦੇ ਵਿੱਚ ਦਿਖਾਈ ਦੇ ਰਿਹਾ ਇੱਕ ਛੋਟੇ ਜਿਹੇ ਬੱਚੇ ਨੂੰ ਉਸ ਦਾ ਟੀਚਰ ਆਪਣੇ ਕੋਲ ਬੁਲਾਉਂਦਾ ਹੈ ਜੋ ਕਿ ਉਸ ਤੋਂ ਹੋਮਵਰਕ ਵਗੈਰਾ ਪੁੱਛਦਾ ਹੈ ਤਾਂ ਅੱਗੇ ਉਹ ਬੱਚਾ ਜਵਾਬ ਦਿੰਦਾ ਹੈ ਕਿ ਉਸ ਨੇ ਹਾਲੇ ਨਹੀਂ ਕੀਤਾ ਤਾਂ ਗੱਲਾਂ ਗੱਲਾਂ ਦੇ ਵਿੱਚ ਟੀਚਰ ਵੱਲੋਂ ਇਹ ਪੁੱਛਿਆ ਜਾਂਦਾ ਹੈ ਕਿ ਅੱਜ ਕੀ ਖਾ ਕੇ ਆਇਆ ਸੀ ਤਾਂ ਉਸ ਬੱਚੇ ਨੇ ਅੱਗੇੋਂ 마ਸੂਮ ਭਰੀ ਲੇਡੀ ਦੇ ਨਾਲ ਜਵਾਬ ਦਿੱਤਾ ਕਿ ਉਹਨਾਂ ਦੇ ਘਰ ਆਟਾ ਖਤਮ ਹੋਇਆ ਹੋਇਆ ਸੀ ਤੇ ਇਹਨਾਂ ਬੋਲਾਂ ਦੇ ਕਰਕੇ ਇਸ ਵੀਡੀਓ ਨੇ ਪੂਰੇ ਪੰਜਾਬ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਤੈਲ ਕਾਂ ਜਾ ਕੇ ਰੱਖ ਦਿੱਤਾ ਹਰ ਇੱਕ ਨੂੰ ਹਲਾ ਕੇ ਰੱਖ ਦਿੱਤਾ ਤੇ ਉੱਥੇ ਹੀ ਇੱਕ ਨਿਜੀ ਨਿਊਜ਼ ਚੈਨਲ ਵੱਲੋਂ ਇਸ ਬੱਚੇ ਦੇ ਘਰ ਦੇ ਹਾਲਾਤ ਦਿਖਾਏ ਗਏ ਨੇ ਇਹਨਾਂ ਦੀ ਇੰਟਰਵਿਊ ਕੀਤੀ ਗਈ ਹੈ ਜੋ ਕਿ ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ ਤਾਂ ਉਸ ਟੀਚਰ ਦੀ ਵੀ ਇੰਟਰਵਿਊ ਕੀਤੀ ਗਈ ਹੈ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇਹ ਵੀਡੀਓ ਉਹਨਾਂ ਨੇ ਬਣਾਈ ਸੀ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਅਕਸਰ ਬੱਚਿਆਂ ਨੂੰ ਇਹ ਪੁੱਛੀ ਲੈਂਦੇ ਨੇ ਕਿ ਉਹ ਕੀ ਖਾ ਕੇ ਆਏ ਨੇ ਕਿਉਂਕਿ ਸਰਕਾਰੀ ਸਕੂਲ ਹੈ ਤੇ ਅਕਸਰ ਗਰੀਬ ਘਰਾਂ ਦੇ ਬੱਚੇ ਹੀ ਇਸ ਸਕੂਲ ਦੇ ਵਿੱਚ ਆਉਂਦੇ ਨੇ ਤਾਂ ਕਈ ਬੱਚਿਆਂ ਦੇ ਜੋ ਹਾਲਾਤ ਨੇ ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਮਾਪਿਆਂ ਦੇ ਜੋ ਵਿੱਤੀ ਹਾਲਾਤ ਨੇ ਉਹ ਬਹੁਤੇ ਠੀਕ ਨਹੀਂ ਨੇ ਤੇ ਜਿਸ ਕਰਕੇ ਉਹ ਅਕਸਰ ਬੱਚਿਆਂ ਨੂੰ ਪੁੱਛ ਲੈਂਦੇ ਨੇ ਹਾਲਾਂਕਿ ਉਹਨਾਂ ਨੇ ਇਹ ਵੀ ਹਵਾਲਾ ਦਿੱਤਾ ਕਿ ਸਰਕਾਰਾਂ ਵੱਲੋਂ ਜੋ ਮਿਡੇ ਮੀਲ ਦੀ ਸਕੀਮ ਸ਼ੁਰੂ ਕੀਤੀ ਗਈ ਹੈ ਅਜਿਹੇ ਬੱਚਿਆਂ ਦੇ ਲਈ ਬਹੁਤ ਵਧੀਆ ਉਪਰਾਲਾ ਹੈ ਸੋ ਆਓ ਤੁਹਾਡਾ ਜਾਦੇ ਸਮਾਨ ਨਾਲ ਲੈਂਦੇ ਹੋਏ ਤੁਹਾਨੂੰ ਹੁਣ ਲੈ ਚਲਦੇ ਹਾਂ ਉਸ ਘਰ ਦੇ ਉਸ ਬੱਚੇ ਦੇ ਜੋ ਹਾਲਾਤ ਨੇ ਮੌਜੂਦਾ ਉਹ ਤੁਹਾਨੂੰ ਦਿਖਾਉਨੇ ਆ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਕਮੈਂਟਾਂ ਦੇ ਵਿੱਚ ਇਸ ਬੱਚੇ ਦੇ ਲਈ ਦੋ ਸ਼ਬਦ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ ਦੇਖੋ ਹੁਣ ਪੂਰੀ ਵੀਡੀਓ ਕੀ ਮਾਹੌਲ ਸੀ ਕੀ ਭਾਵਕ ਹੋ ਗਏ ਸੀ ਤੁਸੀਂ ਇੱਕ ਸ਼ਬਦ ਤੁਹਾਡੇ ਮੂੰਹ ਚ ਨਿਕਲਦਾ ਹਾਈ ਹੋਏ ਆ ਇਦਾਂ ਸੀ ਕਿ ਬੱਚਾ ਕਾਪੀ ਲੈ ਕੇ ਆਇਆ ਮੇਰੇ ਕੋਲੇ ਤੇ ਮੈਂ ਕਾਪੀ ਚੈੱਕ ਕਰਨ ਲੱਗ ਗਿਆ ਤੇ ਵੈਸੇ ਹੀ ਮੈਂ ਜੋ ਟੀਨ ਵਾਈ ਜੀ ਬੜਾ ਪਿਆਰਾ ਬੋਲਦਾ ਤੇ ਮੈਂ ਉਹਨੂੰ ਵੇਖਿਆ ਬੱਚਾ ਮੈਂ ਕਿ ਤੂੰ ਕੰਮ ਨਹੀਂ ਕੀਤਾ ਜਾਂ ਇਦਾਂ ਮੈਂ ਵੀਡੀਓ ਔਨ ਕਰ ਲਈ ਨਾਲ ਨਾਲ ਹਣਾ ਉਹ ਕਰਦੇ ਕਰਦੇ ਕੀ ਹੋਇਆ ਮੈਂ ਇਹਨੂੰ ਪੁੱਛਿਆ ਕੀ ਖਾ ਕੇ ਆਇਆ ਮੈਂ ਅਕਸਰ ਹੀ ਬੱਚਿਆਂ ਨੂੰ ਪੁੱਛ ਲੈਂਦਾ ਵੀ ਕੀ ਖਾ ਕੇ ਆਇਆ ਕਈ ਵਾਰੀ ਬੱਚੇ ਨਾ ਇੱਥੇ ਬੜੀਆਂ ਫੈਮਲੀਆ ਇਦੀਆਂ-ਉਦੀਆਂ ਹੈਗੀਆਂ ਵੀ ਜੋ ਬੱਚੇ ਇਦਾਂ ਦੇ ਹੈਗੇ ਆ ਜਿਹੜੇ ਨਹੀਂ ਘਰੋਂ ਖਾ ਕੇ ਆਉਂਦੇ ਠੀਕ ਹੈ ਸਰਕਾਰ ਵਧੀਆ ਪ੍ਰਾਲੇ ਵੀ ਕਰਦੀ ਹੈ ਪਰ ਕਿਤੇ ਨਾ ਕਿਤੇ ਕੋਈ ਏਰੀਆ ਇਦਾਂ ਦਾ ਰਹਿ ਜਾਂਦਾ ਹੈ ਨਾ ਤਾਂ ਮੈਂ ਇਹਨੂੰ ਪੁੱਛਿਆ ਮੈਂ ਤਾਂ ਜੀ ਖਾ ਕੇ ਨਹੀਂ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਮੇਰੇ ਬੜੇ ਦਿਲ ਨੂੰ ਲੱਗੀ ਮੈਂ ਕਿਹਾ ਹਾਈ ਵੀ ਜਦੋਂ ਠੀਕ ਪੈ ਗਈ ਤੁਹਾਡੇ ਠੀਕ ਪੈ ਗਈ ਵੀ ਮੈਂ ਕਿਹਾ ਵੀ ਜਿਹੜੇ ਬੱਚੇ ਨੇ ਸਿਰ ਤੇ ਮੈਂ ਖਾਣਾ ਖਾਈ ਜੰਨਾ ਉਹ ਬੱਚੇ ਭੁੱਖੇ ਬੈਠੇ ਆ ਵੀ ਹੈ ਨਾ ਇਹਨਾਂ ਨੂੰ ਅ ਮੈਂ ਚੱਕਿਆ ਗੋਦੀ ਚ ਤੇ ਮੈਂ ਇਹਨੂੰ ਰਸੋਈ ਚ ਲੈ ਕੇ ਗਿਆ ਇਹਨੂੰ ਖਾਣਾ ਖਵਾਇਆ ਇਹਦੇ ਭਰਾ ਨੂੰ ਵੀ ਖਾਣਾ ਖਵਾਇਆ ਦੋ ਬ੍ਰਦਰ ਆ ਇਹ ਅੱਛਾ ਤੇ ਮੈਂ ਦੋਵਾਂ ਨੂੰ ਖਾਣਾ ਖਵਾਇਆ ਮੈਂ ਵੀਡੀਓ ਵੇਖੀ ਮੈਂ ਘਰੇ ਜਾ ਕੇ ਵੀ ਵਿਖਾਈ ਤੇ ਬੜਾ ਮੰਮੀ ਵੀ ਰੋਈ ਤੇ ਮੈਂ ਵੀ ਰੋਇਆ ਵੀ ਇੰਨਾ ਹਾਲਾਤਾਂ ਚੋਂ ਨਾਕੀ ਅੱਗੇ ਆਏ ਆ ਹੂੰ ਠੀਕ ਨੇ ਅੱਛਾ ਆਪਣਾ ਉਹ ਯਾਦ ਆ ਗਿਆ ਬਿਲਕੁਲ ਪਿਛੋਕੜ ਯਾਦ ਆਇਆ ਵੀ ਯਾਰ ਇੰਨਾ ਹਾਲਾਤਾਂ ਚੋਂ ਨਿਕਲ ਕੇ ਅਸੀਂ ਵੀ ਅੱਗੇ ਆਏ ਆ ਹੂੰ ਠੀਕ ਹੈ ਨਾ ਤੇ ਫਿਰ ਸੋਸ਼ਲ ਮੀਡੀਆ ਤੇ ਵੀਡੀਓ ਤੁਸੀਂ ਪਾ ਮੈਂ ਇੱਕ ਦਿਨ ਤਾਂ ਮੇਰੇ ਪੂਰੇ ਹੱਥ ਕੰਬਦੇ ਰਹੇ ਵੀ ਯਾਰ ਵੀ ਨਹੀਂ ਹਾਂ ਤੇ ਫਿਰ ਮੈਂ ਕਿਹਾ ਪਾਓ ਯਾਰ ਕਿਸੇ ਗਰੀਬ ਦੀ ਮਦਦ ਹੋਣੀ ਚਾਹੀਦੀ ਹੈ ਮੈਂ ਉਹ ਆਪਦੇ ਅਕਾਊਂਟ ਤੇ ਪਾਈ ਲੋਕਾਂ ਨੇ ਇੰਨੀ ਜ਼ਿਆਦਾ ਵਾਇਰਲ ਕਰਤੀ ਇਹ ਪਰਿਵਾਰ ਉੱਠੇ ਜਰੂਰ ਉਹ ਸੁੱਤੇ ਜ਼ਰੂਰ ਗਰੀਬ ਹੋਣੇ ਆ ਪਰ ਜਦੋਂ ਉੱਠੇ ਆ ਉਹ ਅਮੀਰ ਹੀ ਆ ਸਾਰੇ ਦਿਲਾਂ ਤੇ ਰਾਜ ਕਰ ਗਿਆ ਦਿਲਾਂ ਤੇ ਰਾਜ ਕਰ ਗਿਆ ਬਿਲਕੁਲ ਅੱਛਾ ਸਰ ਮਦਦ ਹੋ ਰਹੀ ਹੈ ਰਾਸ਼ਨ ਵਗੈਰਾ ਬਿਲਕੁਲ ਜੀ ਬਹੁਤ ਮਦਦ ਹੋ ਰਹੀ ਹੈ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਲੋਕ ਆਏ ਆ ਧੰਨਵਾਦ ਸਾਰਿਆਂ ਦਾ ਬਹੁਤ ਫੋਨ ਬੜੇ ਆਏ ਆ ਬਾਹਰੋਂ ਵੀ ਬਹੁਤ ਆਏ ਆ ਵਧੀਆ ਤੇ ਲੈਓ ਅਮਰਤ ਨਾਲ ਵੀ ਤੁਹਾਡੀ ਗੱਲ ਕਰਾਉਣੇ ਅਮਰਤ ਕੀ ਹਾਲ ਤੇਰਾ ਠੀਕ ਆ ਤੇ ਕਿਵੇਂ ਅੱਜ ਰੋਟੀ ਖਾਧੀ ਕਿਣੀ ਖਾਧੀ ਆ ਮਿਲ ਗਈ ਰੋਟੀ ਹੁਣ ਹਾਂ ਕਿੰਨੀਆਂ ਖਾਧੀ ਇੱਕ ਇੱਕ ਖਾਧੀ ਆ ਰਾਜੀ ਕਰੇ ਇੱਕ ਨਾਲ ਹਾਂ ਤੇ ਤੈਨੂੰ ਪਤਾ ਤੂੰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਤੇਰੀ ਵੀਡੀਓ ਬਹੁਤ ਚੱਲ ਗਈ ਹਾਂ ਹੈ ਹਾਂ ਹੀਰੋ ਬਣ ਗਿਆ ਤੂੰ ਹਾਂਜੀ ਹੀਰੋ ਐਸ ਟਾਈਮ ਸੋਸ਼ਲ ਮੀਡੀਆ ਦਾ ਹਾਂ ਤੇ ਚੱਲੇ ਆ ਸਕੂਲੇ ਫੇਰ ਅੱਜ ਹਾਂ ਕਿੱਲਾ ਤੇ ਸਰ ਨੇ ਫੇਰ ਵੀਡੀਓ ਬਣਾਈ ਤੇ ਉਸ ਦਿਨ ਰੋਟੀ ਫੇਰ ਬਣੀ ਨਹੀਂ ਸੀ ਕਰੇ ਕੀ ਗੱਲ ਸੀ ਆਟਾ ਵਾਕੇ ਮੁੱਕ ਗਿਆ ਸੀ ਹਾਂ ਉਹ ਕਿਉਂ ਹੋਇਆ ਸੀ ਹਾਂ ਤੇ ਹੁਣ ਆਟਾ ਆ ਗਿਆ ਆ ਗਿਆ ਕਿੰਨਾ ਕੁ ਵੱਧ ਵੱਧ ਆ ਗਿਆ ਹੁਣ ਨਹੀਂ ਮੁੱਕਦਾ ਵੇਖੋ ਛੋਟਾ ਬੱਚਾ ਹੈ ਪਿਆਰਾ ਬੜਾ ਪਿਆਰਾ ਬੱਚਾ ਬੜਾ ਪਿਆਰੇ ਸ਼ਬਦ ਸੀ ਜਿਹੜੇ ਬੱਚੇ ਦੇ ਵਾਕਈ ਉਸ ਦੇ ਨਾਟਾ ਨਹੀਂ ਸੀ ਹਾਂਜੀ ਹਾਂਜੀ ਵੀਰੇ ਹਾਲਾਤ ਹੀ ਇਦਾਂ ਦੇ ਹੋ ਜਾਂਦੇ ਆ ਕਿਉਂਕਿ ਇਹਦੇ ਪਾਪਾ ਦੀ ਕੰਡੀਸ਼ਨ ਬਹੁਤ ਖਰਾਬ ਰਹੀ ਪਹਿਲੋ ਕਿਉਂਕਿ ਪਿਛਲੀ ਗਰਮੀ ਸਾਰੀ ਗਰਮੀ ਅੱਖਾਂ ਬਹੁਤ ਖਰਾਬ ਰਹੀਆਂ ਸਪਰੇ ਨਾਲ ਸਪਰੇ ਪੈ ਗਏ ਇਹਨਾਂ ਦੀਆਂ ਅੱਖਾਂ 'ਚ ਸਪਰੇ ਪੈਨ ਕਰਕੇ ਇਹਨਾਂ ਦੇ ਕੋਈ ਕੰਮ ਨਹੀਂ ਕਰ ਸਕੇ ਇਹਨਾਂ ਦਾਦਾ ਸੀਰਕਾਰ ਦਾ ਉਹਨਾਂ ਨੇ ਦਵਾਈ-ਦਵਾਈ ਇਹਨਾਂ ਦੇ ਤੇ ਦਵਾਈ ਦਵਾਨ ਕਰਕੇ ਹੁਣ ਠੀਕ ਹੋਏ ਤੇ ਹੁਣ ਜਾਂਦੇ ਧਿਆੜੀ ਦੇ ਆ ਜਿੰਦੇ ਹਾਂਜੀ ਤੇ ਜਦੋਂ ਵੀਡੀਓ ਫੋਨ ਆਣੇ ਸ਼ੁਰੂ ਹੋਗੇ ਹੋਣਗੇ ਕੀ ਲੱਗਿਆ ਬੱਚੇ ਕਰਕੇ ਅੱਜ ਪਰਿਵਾਰ ਦੇ ਵਿੱਚ ਦੇਖੋ ਲੋਕ ਆ ਰਹੇ ਹੈਗੇ ਰਾਸ਼ਨ ਦੀ ਮਦਦ ਕਰ ਰਿਹਾ ਮਿਲ ਰਿਹਾ ਰਾਸ਼ਨ ਕਰ ਹਾਂਜੀ ਵੀਰੇ ਹਲੇ ਤਾਂ ਵੀ ਵੀਰ ਫੋਨ ਕਰੀ ਜਾਂਦੇ ਵੀਰਾਂ ਦੇ ਵੀ ਅਸੀਂ ਭੈਣ ਜੀ ਜਰੂਰ ਪਹੁੰਚਾਂਗੇ ਤੁਹਾਡੇ ਕੋਲੇ ਅੱਜ ਜਾਂ ਅਕਲ ਤੱਕ ਪਹੁੰਚਾਂਗੇ ਕਈ ਵੀਰ ਦੂਰ ਤੱਕ ਉਹਾਂ ਦੇ ਵੀ ਅਸੀਂ ਦੂਰ ਬੈਠੇ ਆ ਜਿੱਦਾਂ ਕੈਨੇਡਾ ਅਮਰੀਕਾ ਹਨਾ ਉਹ ਅਗਲੇ ਆnde ਅਸੀਂ ਪਹੁੰਚਾਉਂਦਿਆ ਰਾਸ਼ਨ ਕਰਾਂਗੇ ਵੀ ਭਾਈ ਲਾਗੇ ਤਾਂ ਹੈਗੇ ਨਹੀਂ ਜਿੰਨੀ ਜੋ ਅੱਗੇ ਹੈਗੇ ਮਦਦ ਜ਼ਰੂਰ ਕਰਾਂਗੇ ਤੁਹਾਡੀ ਜ਼ਰੂਰ ਕਰਾਂ ਫਰਦ ਸਾਹਿਬ ਨੇ ਕੀ ਦਿਹਾੜੀ ਦਾ ਪਗ ਕਰਦੇ ਹੋ ਹਾਂਜੀ ਦਿਹਾੜੀ ਦਾ ਤੇ ਕੀ ਹਾਲਾਤ ਹੈ ਗਿਆ ਕਰਦੇ ਘਰ ਦੇ ਹਾਲਾਤ ਇਹੋ ਹੀ ਆ ਵੀ ਅੱਗੇ ਮੇਰੀ ਵੀ ਕੰਡੀਸ਼ਨ ਮਾੜੀ ਰਹੀ ਹੂੰ ਵੀ ਅੱਖਾਂ ਨਾਲ ਕਰਕੇ ਕੰਮ ਨਹੀਂ ਹੁੰਦਾ ਕੋਈ ਤੇ ਫਿਰ ਉਹਨਾਂ ਜਾ ਕੇ ਮਾਰੀਆਂ ਸੈਟੀਆਂ ਕੰਮ ਕਰਨ ਲੱਗੇ ਤੇ ਨਾ ਮਾ ਸਰਕਲ ਗੁਜ਼ਾਰਾ ਹੀ ਚੱਲਦਾ ਜਾਦਾ ਦੇ ਮਾ ਕਰਕੇ ਬਿਲਕੁਲ ਜੀ ਪਰਿਵਾਰ ਦੇ ਹਾਲਾਤ ਕਰਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਹੈਗੇ ਸਰਪੰਚ ਸਾਹਿਬ ਪਿੰਡ ਦਾ ਨਾਮ ਜਿਹੜਾ ਹੈਗਾ ਨਾ ਮੈਂ ਕਹਿੰਦਾ ਪੂਰੇ ਵਰਲਡ ਦੇ ਵਿੱਚ ਨਾਮ ਆ ਗਿਆ ਇੰਸਟਾ ਫੇਸਬੁੱਕ ਕਾਉਂਟ ਪਰ ਆਇਆ ਵਾ ਜਿੱਥੇ ਕੋਈ ਜਾਣਦਾ ਹੈਗਾ ਕੱਲ ਟਰੇਡਿੰਗ ਤੇ ਜੇ ਇੱਕ ਨੰਬਰ ਤੇ ਚੱਲ ਰਹੀ ਸੀ ਤੋ ਅਮਰਤ ਸੀ ਤੁਹਾਡੇ ਪਿੰਡ ਦਾ ਨੌਜਵਾਨ ਸੀ ਸੈਦੋ ਕ ਨੋਹਲ ਦਾ ਨਾਮ ਆਇਆ ਅਮਰਤਕਰ ਹਾਂਜੀ ਜੀ ਸਰ ਪਹਿਲਾਂ ਤਾਂ ਸਾਰੇ ਆਪਣੇ ਜੋ ਵੀ ਨਗਰ ਦੇ ਨਿਵਾਸੀ ਆਏ ਆ ਜਿਨ੍ਹਾਂ ਪੱਤਰਕਾਰ ਤੁਹਾਡਾ ਧੰਨਵਾਦ ਦੀ ਬਹੁਤ ਬਹੁਤ ਧੰਨਵਾਦ ਆ ਕੇ ਜੋ ਤੁਸੀਂ ਮਤਲਬ ਗਰੀਬ ਵੀ ਚਲੋ ਕੁਦਰਤੀ ਇਹਨਾਂ ਦੇ ਬੱਚੇ ਨੇ ਅਸਲੀਅਤ ਦੱਸੀ ਹੂੰ ਇਹਨਾਂ ਦਾ ਮਤਲਬ ਵੀ ਉਹ ਆਪਾਂ ਚਲੋ ਇਹਨਾਂ ਦੀ ਮਸੀਰ ਤੇ ਇਸ ਵੇਲੇ ਖੜੇ ਆ ਇਹ ਵਾਕਈ ਪਰਿਵਾਰ ਬਹੁਤ ਗਰੀਬ ਹੈ ਆ ਮਤਲਬ ਮੈਨੂੰ ਪਿੰਡ ਨੇ ਚਲੋ ਚੁਗਿਆ ਹੈ ਇਸ ਵੇਲੇ ਗੁੜੀਆ ਮਤਲਬ ਮੇਰੀ 24 ਸਾਲ ਦੀ ਉਹ ਸਰਪੰਚ ਬਣੀ ਹੂੰ ਤੇ ਚਲੋ ਕੰਮ ਮੈਂ ਕਰ ਰਿਹਾ ਹਾਂ ਬਿ ਚਲੋ ਅੱਗੇ ਲੱਗ ਕੇ ਕਿਉਂਕਿ ਕੁੜੀਆਂ ਬੱਚਿਆਂ ਦਾ ਵੀ ਕੁੜੀਆਂ ਦਾ ਜਾਣਾ ਔਖਾ ਹੈ ਅੱਗੇ ਹੂੰ ਇਹ ਪਰਿਵਾਰ ਵਾਕਈ ਮਤਲਬ ਗਰੀਬ ਹੈ ਹੂੰ ਮੈਂ ਉਸਲੀਹਤ ਜਿਹੜੀ ਹੈ ਉਹ ਮਤਲਬ ਮੈਂ ਦੱਸ ਸਕਦਾ ਹਾਂ ਵੀ ਇਹ ਵਾਕਈ ਪਰਿਵਾਰ ਗਰੀਬ ਹੈ ਇਹਨਾਂ ਦੀ ਬੰਦ ਜਿਹੜੀ ਹੈ ਜੋ ਮਦਦ ਕਰਨੀ ਚਾਹੀਦੀ ਹੈ ਤੇ ਇਹ ਬੱਚੇ ਦੇ ਮੂੰਹੋਂ ਜੂਰ ਨਿਕਲਿਆ ਕਿਉਂਕਿ ਆਪਾਂ ਜਿਹੜੇ ਸਪਾ ਸਕਦੇ ਆ ਆਪਦੀ ਮਤਲਬ ਕੋਈ ਜਿਹੜੀ ਕਮਜ਼ੋਰੀ ਸਪਾ ਸਕਦੇ ਆ ਜਾਂ ਆਪਦੀ ਗਰੀਬੀ ਸਪਾ ਸਕਦੇ ਆ ਭੁੱਖੇ ਟਿੱਡ ਵੀ ਰਹਿ ਕੇ ਫਿਰ ਵੀ ਆਪਾਂ ਸਪਾ ਸਕਦੇ ਬਹਿਰ ਮਤਲਬ ਮਹਿਸੂਸ ਕਰਾ ਸਕਦੇ ਪਰ ਬੱਚਾ ਜਿਹੜੇ ਬੱਚੇ ਨੇ ਅਸਲੀਅਤ ਦੱਸੀ ਇਹ ਦਾ ਮਤਲਬ ਬੱਚੇ ਦੇ ਜੂਵੇਂ ਦੇ ਵੀ ਵਾਕਈ ਹੈ ਬਿਗਰੀ ਪਰਿਵਾਰ ਇਹਨਾਂ ਦੀ ਆਪਾਂ ਨੂੰ ਜਿੰਨੀ ਹੋ ਸਕਦੀ ਮਦਦ ਕਰਨੀ ਚਾਹੀਦੀ ਬਿਲਕੁਲ ਜੀ ਪਰਿਵਾਰ ਦੀ ਮਦਦ ਰਾਸ਼ਨ ਪਹੁੰਚਾਤਾ ਇਹ ਮੇਰੇ ਕੋਲ ਆਇਆ ਪਿਆ ਸਕੂਲ ਠੀਕ ਹੈ ਮੈਂ ਭਰਾ ਆਪਦਾ Google Pay ਵੀ ਬੰਦ ਕੀਤਾ PhonePe ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਮੇਰੇ ਖਾਤੇ 'ਚ ਕੋਈ ਪੈਸਾ ਨਾ ਪਾਓ ਪਰਿਵਾਰ ਦਾ ਸਾਰਾ account ਨੰਬਰ ਦਿੱਤਾ ਹਾਂ ਘਰੇ ਆ ਕੇ ਮਦਦ ਕਰੋ ਪਰਿਵਾਰ ਦਾ account ਦਿੱਤਾ ਜੀ ਉਹਦੇ ਵਿੱਚ ਪਾਓ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਦਾ ਵਾਰ-ਵਾਰ ਮੈਂ ਮੈਂ ਕੁਝ ਨਹੀਂ ਹੈਗਾ ਜੋ ਕਰਨਾ ਸੀ ਬਾਬੇ ਨਾਨਕ ਨੇ ਇਹਨਾਂ ਦੀ ਕਿਰਪਾ ਕੀਤੀ ਹੋਈ ਆ ਉਹੀ ਇਹਨਾਂ ਨੂੰ ਇਹਨਾਂ ਦੇ ਖਾਤੇ 'ਚ ਪਾਓ ਠੀਕ ਹੈ ਮੇਰੀ ਰਿਕੁਐਸਟ ਹੈ ਮੇਰੇ ਖਾਤ ਮੈਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਠੀਕ ਹੈ ਨਾ ਮੇਰਾ ਇਸ ਬੱਚੇ ਕਰਕੇ ਮੇਰਾ ਵੀ ਨਾਮ ਰੌਸ਼ਨ ਹੋਣਾ ਸੀਗਾ ਬੱਚੇ ਦਾ ਤਾਂ ਚਲੋ ਹੋਣਾ ਹੀ ਹੋਣਾ ਸੀ ਬਿਲਕੁਲ ਮੈਂ ਧੰਨਵਾਦ ਤੋ ਚੇਲਾ ਗੁਰੂ ਦੋਨੋ ਛਾ ਗਏ ਧੰਨਵਾਦ ਜੀ ਬਿਲਕੁਲ ਜੀ ਮਹਾਰਾਜ ਕਿਰਪਾ ਕਰਨ ਸਾਰਿਆਂ ਤੇ ਹਾਂ ਜੀ ਅਮਰਨਾ ਹੋਰ ਗੱਲ ਕਰ ਲੈਂਦੇ ਆ ਅਮਰਤ ਕਿਹੜੀ ਕਲਾਸ ਆ ਤੇਰੀ ਦੱਸੋ ਪਤਾ ਨਹੀਂ ਕਲਾਸ ਕਿਹੜੀ ਬੇਟਾ ਕ ਮਮਾ ਦੋ ਪਰ ਮਮਾ ਮਮਾ ਰੋੜਾ ਪੜਦੀ ਆ ਤੇ ਹੋਰ ਫਿਰ ਕੀ ਬੰਨਾ ਵੱਡਾ ਹੋ ਕੀ ਬੰਨਾ ਸਰਦਾਰ ਬੰਨਾ ਵੱਡਾ ਕੇ ਕੀ ਬੰਨਾ ਸਰਦਾਰ ਸਰਦਾਰ ਬੰਨਾ ਹਾਂ ਅੱਛਾ ਤੇ ਅਫਸਰ ਕਾ ਲੱਗਣਾ ਅਫਸਰ ਅਫਸਰ ਕੜਾ ਬਣਨਾ ਤੂੰ ਬਾੜ ਕੇ ਅਫਸਰ ਕੜਾ ਲੱਗੇਗਾ ਅਹ ਕੰਮ ਕੰਮ ਲੱਗੇਗਾ ਹਾਂ ਪਿਆਰਾ ਬੱਚਾ ਆ ਆਵਾਜ਼ ਜਿਹੜੀ ਨਾ ਆਵਾਜ਼ ਬੜੀ ਪਿਆਰੀ ਆ ਤੇ ਤਿਆਰੀ ਕਰ ਲਈ ਕਿਤਾਬਾਂ ਕੁਤਬਾਂ ਪਾ ਲਈਆਂ ਬੈਗ ਪਾਇਆ ਹੋਇਆ ਤੇ ਵਰਦੀ ਵੀ ਪਾ ਲਈ ਤੇ ਪਰੌਂਠੇ ਕਿੰਨੇ ਖਾ ਲਏ ਇੱਕ ਖਾ ਲੇ ਫਿਰ ਅੱਜ ਹਾਂ ਹੁਣ ਪਰੌਂਠੇ ਨਹੀਂ ਮੁਗਦੇ ਪੁੱਤਰ ਵਾਧੂ ਪਰੌਂਠੇ ਤੇਰੇ ਲਈ ਬਿਲਕੁਲ ਜੀ ਛੋਟਾ ਬੱਚਾ ਤੇ ਛੋਟੇ ਬੱਚੇ ਨੇ ਕਰਤੀ ਕਮਾਲ ਕਮਾਲ ਕੀ